ਹਾਂ, ਕਿਹੜੇ ਦਵਾਈ ਖਾਂਦੇ ਕਹਿੰਦੇ?
ਸਭ ਤੋਂ ਪਹਿਲਾਂ ਤਾਂ ਅੱਜ ਦੇ ਇਸ ਕੈਂਪ ਵਿੱਚ ਪਹੁੰਚੀਆਂ ਹੋਈਆਂ ਸਾਰੀਆਂ ਹੀ ਸੰਗਤਾਂ ਨੂੰ ਮੇਰੇ ਵੱਲੋਂ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤਾ ਕਿਹੜਾ ਡਾਕਟਰ ਮਹਾਨ ਉੱਥੇ?
ਸਤਿਕਾਰਯੋਗ ਸਾਥੀਓ, ਜੋ ਸਾਰੇ ਹੀ ਇਸ ਪੰਜਾਬ ਦੇ, ਹਰਿਆਣੇ ਦੇ, ਰਾਜਸਥਾਨ ਦੇ, ਪੂਰੇ ਇੰਡੀਆ ਦੇ ਲੋਕਾਂ ਨੂੰ ਪਤਾ ਹੀ ਹੈ ਕਿ ਇਸ ਟਾਈਮ ਜੋ ਮੰਦਭਾਗਾ ਸਮਾਂ ਕਿਸਾਨਾਂ ਤੇ ਚੱਲ ਰਿਹਾ ਹੈਗਾ, ਜਿਹੜੀ ਅੱਜ ਸਾਡੇ ਸੂਬੇ ਦੀ ਸਰਕਾਰ, ਸੈਂਟਰ ਦੀ ਸਰਕਾਰ, ਇਹ ਮਿਲ ਕੇ
ਮਹਿੰਦਰ ਕੌਰ, ਮੋਹਨ ਲਾਲ, ਪੂਰਨ ਸਿੰਘ ਹੈ
ਸਾਡੇ ਕਿਸਾਨਾਂ ਦੇ ਉੱਤੇ ਜਿਹੜਾ ਤਸ਼ੱਦਦ ਢਾਹ ਰਹੇ ਹੈ, ਤੁਸੀਂ ਦੇਖਿਆ ਹੀ ਹੈ ਕਿ ਇੱਕ ਮਾਂ ਦਾ ਇਕਲੌਤਾ ਪੁੱਤ, ਨੌਜਵਾਨ ਪੁੱਤ ਜਿਹੜਾ ਇਸ ਕਿਸਾਨੀ ਸੰਘਰਸ਼ ਦੀ ਬਲੀ ਚੜ੍ਹ ਗਿਆ। ਪਰ ਇਹਨਾਂ ਕਿਸਾਨਾਂ ਦੇ ਜਿਹੜੇ ਹੈਗੀ ਆ ਕੰਨ ਤੇ ਜੂੰ ਨੀ, ਜਿਹੜੀਆਂ ਇਹਨਾਂ ਸਰਕਾਰਾਂ ਨੇ ਇਹਨਾਂ ਦੇ ਕੰਨ ਦੇ ਉੱਤੇ ਕੋਈ ਵੀ ਜੂੰ ਨਹੀਂ ਸਰਕੀ।
ਕੀ ਨਾਂ ਹੈ ਤੇਰਾ?
ਵੱਡੇ ਵੱਡੇ ਦਾਅਵੇ ਕਰਨ ਵਾਲੀਆਂ ਇਹ ਸਰਕਾਰਾਂ ਅੱਜ ਫੇਲ ਸਾਬਤ ਹੁੰਦੀਆਂ ਦਿਖਦੀਆਂ ਨੇ। ਕਿ ਅਸੀਂ ਦੇਖੀਏ ਕਿ ਅਸੀਂ ਅੱਜ ਲੱਗਦਾ ਜਿਵੇਂ ਅਸੀਂ ਅੱਜ ਪਾਕਿਸਤਾਨ ਦੇ ਵਿੱਚ ਰਹਿ ਰਹੇ ਹੁੰਨੇ ਆ।
ਕੋਈ ਗੱਲ ਨਹੀਂ ਮਾਤਾ,
ਸਾਨੂੰ ਆਪਣੇ ਹੱਕਾਂ ਮੰਗਣ ਲਈ ਵੀ ਸਰਕਾਰ ਵੱਲੋਂ ਸਾਡੇ ਮੂਹਰੇ ਪੱਥਰ ਦੀਆਂ ਦੀਵਾਰਾਂ ਖੜੀਆਂ ਕਰ ਦਿੱਤੀਆਂ ਗਈਆਂ ਨੇ। ਜਿਵੇਂ ਬਾਰਡਰ ਦੇ ਉੱਤੇ ਫੌਜ ਤੈਨਾਤ ਹੁੰਦੀ ਆ, ਉਸ ਤਰ੍ਹਾਂ ਫੌਜ ਲਾ ਦਿੱਤੀ ਗਈ ਹੈ ਵੀ ਜਿਵੇਂ ਅਸੀਂ ਕਿਸਾਨ ਨਹੀਂ, ਕੋਈ ਟੈਰਰਿਸਟ,
ਵਿਜੇ ਕੌਣ ਬੈਠਾ ਤੇ?
ਨਕਸਲਵਾਦੀ,
ਹਾਂ, ਫਿਰ ਕੀ
ਅੱਤਵਾਦੀ, ਖਾਲਿਸਤਾਨੀ, ਬੜਾ ਕੁਝ ਜਿਹੜਾ ਸਾਡੇ ਇਸ ਕਿਸਾਨੀ ਸੰਘਰਸ਼ ਨੂੰ ਰੂਪ ਦਿੱਤਾ ਜਾ ਰਿਹਾ ਹੈ। ਪਰ ਮੈਂ ਅੱਜ ਸਾਡੀ association medical practitioner association Punjab ਦੇ ਮਾਧਿਅਮ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਨਾ ਤਾਂ ਇਹ ਸਾਡੇ ਜਿਹੜੇ ਕਿਸਾਨ ਹੈ ਕੋਈ ਟੈਰਰਿਸਟ ਹੈ, ਨਾ ਖਾਲਿਸਤਾਨੀ ਹੈ, ਨਾ ਵੱਖਵਾਦੀ ਹੈ, ਨਾ ਅੱਤਵਾਦੀ ਹੈ। ਇਹ ਸਿਰਫ ਆਪਣੀਆਂ ਫਸਲਾਂ ਦੇ ਲਈ ਤੇ ਆਪਦੇ ਹੱਕਾਂ ਲਈ ਆਏ ਹੈ। ਤਾਂ ਮੈਂ ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਸ਼ਾਂਤੀਪੂਰਵਕ ਬੈਠ ਕੇ ਆਪਣੇ ਹੱਕਾਂ ਨੂੰ ਪੂਰਨ ਤੌਰ ਤੇ ਮਨਵਾਉਣ ਲਈ ਜਾਂ ਆਪਣੇ ਹੱਕਾਂ ਨੂੰ ਇਸ ਜਿਹੜਾ ਐਮਐਸਪੀ ਬਿੱਲ ਨੂੰ ਲਾਗੂ ਕਰਵਾਉਣ ਲਈ ਇੱਕ ਜਗ੍ਹਾ ਦੇ ਕੇ ਇਹਨਾਂ ਨੂੰ ਆਪਣੇ ਹੱਕਾਂ ਲਈ ਸੰਘਰਸ਼ ਕਰਨ ਦੀ ਆਗਿਆ ਦਿੱਤੀ ਜਾਵੇ। ਤੇ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਜਿਨ੍ਹਾਂ ਨੇ ਇਹ ਗੋਲੀਆਂ ਚਲਾਈਆਂ ਜਾਂ ਗੋਲੇ ਦਾਗੇ ਹੈ, ਮਾਵਾਂ ਦੇ ਪੁੱਤਾਂ ਦੀਆਂ ਬਲੀਆਂ ਲੈਤੀਆਂ, ਤਾਂ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇ। ਤਾਂ ਮੈਂ ਪੰਜਾਬ ਦੀ ਸਰਕਾਰ ਨੂੰ ਵੀ ਕਹਿਣਾ ਚਾਹਣਾ ਵੀ ਜਿਹੜੀ ਇਹ ਇਹ ਘਟਨਾ ਘਟੀ ਹੈ ਤਾਂ ਇਹਦੇ ਉੱਤੇ ਇਹਨਾਂ ਨੂੰ ਜ਼ਰੂਰ ਐਕਸ਼ਨ ਲੈਣਾ ਚਾਹੀਦਾ। ਤੇ ਦੂਸਰਾ, ਜੋ ਸਾਡੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਨਾਲ ਇਹਨਾਂ ਨੇ ਇੱਕ ਚੋਣਾਂ ਵਿੱਚ ਆਉਣ ਤੋਂ ਪਹਿਲਾਂ ਇੱਕ ਵਾਅਦੇ ਕੀਤੇ ਸੀ ਵੀ ਅਸੀਂ ਇਹਨਾਂ ਪਿੰਡਾਂ ਵਾਲੇ ਡਾਕਟਰਾਂ ਨੂੰ ਇਹਨਾਂ ਦਾ ਅਧਿਕਾਰਕ ਹੱਕ ਦੇ ਕੇ ਇਹਨਾਂ ਨੂੰ ਰਜਿਸਟਰਡ ਕਰਕੇ ਇਹਨਾਂ ਨੂੰ ਕੰਮ ਕਰਨ ਦੀ ਅਸੀਂ ਆਗਿਆ ਦੇਵਾਂਗੇ। ਤਾਂ ਮੇਰੀ ਇੱਕ ਬੇਨਤੀ ਹੈ ਵੀ ਇਹਨਾਂ ਸਾਥੀਆਂ ਨੂੰ ਆਪਣਾ ਕੰਮ ਕਰਨ ਦਿੱਤਾ ਜਾਵੇ, ਇਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਕਿਉਂਕਿ ਜਦੋਂ ਕਿਤੇ ਕੋਈ ਵੀ ਆਫਤ ਆਉਂਦੀ ਹੈ, ਜਿਵੇਂ ਲਾਸਟ ਟਾਈਮ ਤੇ ਦੇਖਿਆ ਕਰੋਨਾ ਦੀ ਵੱਡੀ ਆਫਤ ਦੇ ਵਿੱਚ ਇੱਕ ਇਹੀ ਡਾਕਟਰ ਸੀ ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ, ਨਾ ਇਹਨਾਂ ਨੇ ਆਪਣੀ ਜਾਨ ਦੀ ਪਰਵਾਹ ਕਰਦੇ ਹੋਏ ਕਰੋਨਾ ਦੇ ਸੰਘਰਸ਼ ਦੇ ਵਿੱਚ ਸਭ ਤੋਂ ਵੱਧ ਜਿਹੜੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ। ਜਿੱਥੇ ਵੱਡੇ ਵੱਡੇ ਸੈਂਟਰ ਬੰਦ ਹੋ ਗਏ ਸੀ ਤਾਂ ਉਸ ਟਾਈਮ ਇਹ ਪਿੰਡਾਂ ਵਾਲੇ ਡਾਕਟਰ, ਜਿਨ੍ਹਾਂ ਨੂੰ ਕਿ ਝੋਲਾ ਛਾਪ ਵੀ ਕਹਿ ਦਿੰਦੇ ਆ ਇਹ ਲੋਕ, ਪਰ ਇਹਨਾਂ ਨੂੰ ਪੁੱਛਣਾ ਚਾਹੀਦਾ ਵੀ ਉਦੋਂ ਕਿੱਥੇ ਲੁਕੇ ਹੋਏ ਸੀ ਉਹ ਲੋਕ ਜਿਹੜੇ ਇਹਨਾਂ ਨੂੰ ਅੱਜ ਇਸ ਤਰ੍ਹਾਂ ਕਹਿ ਕੇ ਵੰਗਾਰਦੇ ਨੇ। ਤਾਂ ਇਹਨਾਂ ਦੇ ਜਿਹੜੇ ਹੱਕ ਹੈ ਇਹਨਾਂ ਨੂੰ ਦਿੱਤੇ ਜਾਣ, ਇਹਨਾਂ ਦੀ ਜੋ ਵੀ ਮੰਗ ਹੈ ਇਹਨਾਂ ਨੂੰ ਰਜਿਸਟਰ ਕੀਤਾ ਜਾਵੇ ਤਾਂ ਕਿ ਸਾਨੂੰ ਸਰਕਾਰਾਂ ਦੇ ਖਿਲਾਫ ਸੰਘਰਸ਼ ਨਾ ਵਿੱਢਣੇ ਪੈਣ। ਨਹੀਂ ਤਾਂ ਸਾਡੀ ਇੱਕ ਆਉਣ ਵਾਲੇ ਸਮੇਂ ਦੀ ਚੇਤਾਵਨੀ ਹੈ ਵੀ ਜੇ ਆ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਸਾਡੀ ਮੰਗ ਇਦੋਂ ਪਹਿਲਾਂ ਪੂਰੀ ਨਾ ਕੀਤੀ ਗਈ ਤਾਂ ਅਸੀਂ ਸਰਕਾਰ ਦੇ ਖਿਲਾਫ ਇੱਕ ਸੰਘਰਸ਼ ਵਿੱਢਾਂਗੇ ਤੇ ਅਸੀਂ ਪੂਰਨ ਤੌਰ ਤੇ ਵਿਰੋਧ ਕਰਾਂਗੇ। ਧੰਨਵਾਦ।